ਅੱਜ ਸਾਡੇ ਫਰੈਂਡਸ਼ਿਪ ਗਰੁੱਪ ਦੀ ਇੱਕ ਮੀਟਿੰਗ ਰੱਖੀ ਹੈ ਜਿਮਖਾਨਾ ਕਲੱਬ ਦੇ, ਤੇ ਅੱਜ ਉਹਦੇ ਸਾਡੇ ਸਾਰੇ ਦੋਸਤ ਜਿਹੜੇ ਫਰੈਂਡਸ਼ਿਪ ਗਰੁੱਪ ਦੇ ਮੈਂਬਰ ਹੈਗੇ ਆ, ਉਹ ਸਾਰੇ ਆਏ ਸੀਗੇ ਤੇ ਉਹਨਾਂ ਨੂੰ ਅਸੀਂ ਆਪਣੀ ਕਾਰਗੁਜ਼ਾਰੀ ਜਿਹੜੀ ਇਸ ਟੀਮ ਦੀ ਹੈ, ਲੇਟੈਸਟ ਜੋ ਡਿਵੈਲਪਮੈਂਟਸ ਹੈ ਕਲੱਬ ਦੀਆਂ, ਜੋ ਇਸ਼ੂ ਸੀਗੇ, ਉਹ ਡਿਸਕਸ ਕੀਤੇ।
ਕਿਸ ਤਰ੍ਹਾਂ ਦੇ ਇਸ਼ੂ ਸੀ, ਕਿਸ ਤਰ੍ਹਾਂ ਡਿਸਕਸ ਕੀਤੇ ਆ? ਨਾਲੇ ਤੁਹਾਡਾ ਜਿਹੜਾ ਕਿ FIR ਦਰਜ ਹੋਈ ਸੀ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹ ਰਹੇ ਸੀਗੇ?
FIR actually ਸਾਡੇ ਤੇ ਨਹੀਂ ਹੋਈ, ਉਹ ਸਾਡਾ ਇੱਕ CA ਸਾਹਿਬ ਦਾ ਮਸਲਾ ਸੀਗਾ। ਪਿਛਲੇ ਸਾਡੇ CA ਚੱਲ ਰਹੇ ਸੀ 35 ਸਾਲ ਤੋਂ, ਤੇ ਉਹ ਉਹਨਾਂ ਦਾ ਐਤਕੀ ਕੰਟਰੈਕਚੁਅਲ ਜਿਹੜੀ ਰਿਲੇਸ਼ਨਸ਼ਿਪ ਸੀ ਜਾਂ ਉਹਨਾਂ ਦਾ ਕੰਟਰੈਕਟ ਐਤਕੀ ਰੀਨਿਊ ਨਹੀਂ ਕਰ ਸਕੇ ਅਸੀਂ AGM 'ਚ। ਉਹਨਾਂ ਦਾ ਕਾਫੀ ਦੇਰ ਤੋਂ ਇਸ਼ੂ ਚੱਲ ਰਿਹਾ ਸੀਗਾ ਔਰ ਉਹਨਾਂ ਨੇ ਹੀ ਸਾਡੇ ਖਿਲਾਫ ਇੱਕ ਪੁਲਿਸ 'ਚ FIR ਦੇ ਦਿੱਤੀ ਸੀ 8 ਡਾਇਰੈਕਟਰਾਂ ਦੇ ਖਿਲਾਫ, ਜਿਹੜਾ ਕਿ ਪਹਿਲਾਂ ਵੀ ਅਸੀਂ ਬੜੇ ਹੈਰਾਨ ਹੋਏ ਇਸ ਗੱਲ ਤੇ ਕਿ ਅੱਜ ਤੱਕ ਕਿਸੇ CA ਸਾਹਿਬਾਨ ਨੇ ਆਪਣੀ ਫਰਮ 'ਚ, ਜਿਹਦੇ 'ਚੋਂ ਖੁਦ 35 ਸਾਲ ਕੰਮ ਕਰਦੇ ਹੋਣ, ਉਹਨਾਂ ਨੇ ਐਸੀ ਕੋਈ ਮਤਲਬ ਮੰਦਭਾਗੀ ਘਟਨਾ ਕਰ ਲਓ ਸ਼ਿਕਾਇਤ ਕਰਤੀ ਸਾਡੀ। ਉਹਦੇ ਕਰਕੇ ਸਾਨੂੰ ਫਿਰ ਉੱਥੇ SSP ਸਾਹਿਬ ਦੇ ਪੇਸ਼ ਹੋਣਾ ਪਿਆ। ਫਿਰ ਅਸੀਂ ਆਪਣਾ ਪੱਖ ਰੱਖਤਾ। ਇਹ FIR SSP, ਮਾਨਯੋਗ SSP ਸਾਹਿਬ ਕੰਨੀਓਂ ਇੱਕ ਇਨਕੁਆਇਰੀ ਹੋਈ, IPS officer ਸਾਹਿਬ ਨੇ ਕੀਤੀ ਹੈ। ਉਹਨਾਂ ਨੇ ਫਿਰ ਆਪਣੀ ਜੱਜਮੈਂਟ 'ਚ ਇਹਨਾਂ ਦੇ ਅਗੇਂਸਟ FIR ਕੀਤੀ ਹੈ, ਕਲੱਬ ਦੇ ਉੱਪਰ ਕੋਈ FIR ਨਹੀਂ।
ਸਰ, ਜਿਹੜਾ ਪ੍ਰੋਗਰੈਸਿਵ ਤੇ ਗੁੱਡਵਿਲ ਗਰੁੱਪ ਹੁਣ ਵੱਖਰੇ ਵੱਖਰੇ ਹੈ ਕਿ ਇਕੱਠੇ ਆ ਹੁਣ ਐਟ ਟਾਈਮ ਤੇ?
ਪ੍ਰੋਗਰੈਸਿਵ ਤੇ ਗੁੱਡਵਿਲ ਪਹਿਲਾਂ ਵੀ ਇਕੱਠੇ ਸੀ, ਅੱਜ ਵੀ ਇਕੱਠੇ ਆ। ਕੁਝ ਜਿਹੜੇ ਸਾਡੇ ਦੋਸਤ ਮਿੱਤਰ, ਤੁਹਾਨੂੰ ਪਤਾ ਹੈ ਵੀ ਗਰੁੱਪਾਂ 'ਚ ਇਦਾਂ ਹੀ ਹੁੰਦਾ, ਪੋਲਿਟਿਕਸ ਐਂ ਹੀ ਹੁੰਦਾ। ਕਈ ਵਾਰ ਵਿਚਲੇ ਕੋਈ ਦੋਸਤ ਗੁੱਸੇ ਹੋ ਜਾਂਦੇ ਆ। ਸਗੋਂ ਅੱਜ ਅੱਛਾ ਤੁਸੀਂ ਪੁੱਛ ਲਿਆ ਸੀ, ਤਾਂ ਜਿਹੜਾ ਮਾੜਾ ਮੋਟਾ ਕਿਸੇ ਨੂੰ ਗਿਲਾ ਸ਼ਿਕਵਾ ਹੈ, ਉਸ ਭਰਾ ਨੂੰ ਵੀ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਤੋਂ ਕਿ ਤੁਸੀਂ ਯਾਰ ਆਓ and enjoy the togetherness, enjoy the friendship। ਜਿਸ ਕਰਕੇ ਅਸੀਂ ਗਰੁੱਪ ਸ਼ੁਰੂ ਕੀਤਾ ਸੀ ਵੀ ਕਿਸੇ ਨਾਲ ਸਾਡੀ ਕੋਈ ਦਿੱਕਤ ਨਾ ਹੋਵੇ, ਉਹ ਉਸੇ ਗੱਲ ਤੇ ਸਾਰੇ ਖੜੇ ਆ। ਚੇਅਰਮੈਨ ਸਾਹਿਬ ਬੈਠੇ ਆ, ਵਿਕਾਸ ਜੀ ਬੈਠੇ ਆ, ਹਰਪ੍ਰੀਤ ਜੀ ਪਹਿਲੇ ਸਾਡੇ ਲੀਡਰ ਹੈ। So everybody is with us and we are one.
ਕਈ ਮੈਂਬਰ ਠੀਕ ਹੈ ਕਿ ਉਹਨਾਂ ਨੇ ਇਲਜ਼ਾਮ ਲਾਇਆ ਕਿ ਜਿਹੜੇ ਇਲੈਕਸ਼ਨ ਆ ਜਲਦ ਤੋਂ ਜਲਦ ਕਰਾਏ ਜਾਣ, ਕਿਉਂਕਿ ਸਮਾਂ ਵੀ ਪੂਰਾ ਹੋ ਚੁੱਕਾ ਹੈ ਤੇ ਐਲੀਗੇਸ਼ਨ ਵੀ ਲੱਗ ਰਹੇ ਤੁਹਾਡੇ ਤੋਂ।
ਕੋਈ ਐਲੀਗੇਸ਼ਨ ਨਹੀਂ ਹੈ, ਕੁਝ ਬੰਦਿਆਂ ਦੀ ਡਿਮਾਂਡ ਹੈ। ਬਿਲਕੁਲ ਠੀਕ ਹੈ, ਇਲੈਕਸ਼ਨ ਕਰਾਏ ਜਾਣ। ਅਸੀਂ ਇਲੈਕਸ਼ਨ ਦੀ ਡੇਟ ਅਨਾਉਂਸ ਵੀ ਕਰਤੀ ਵੀ 12/25 ਨੂੰ ਇਲੈਕਸ਼ਨ ਹੈ। ROC ਦੀ ਪਰਮਿਸ਼ਨ ਲਈ ਗਈ ਹੈ, 20/12 ਨੂੰ ਇਲੈਕਸ਼ਨ ਹੋ ਰਹੀ ਹੈ। ਹੋਰ ਦੱਸੋ।
ਪਰ ਇਲੈਕਸ਼ਨ ਦਾ ਉਹਨਾਂ ਦਾ ਮੁੱਦਾ ਇੱਕ ਹੋਰ ਆ, ਉਹ ਕਹਿੰਦੇ 12 1 8 4 ਦੀ ਇਲੈਕਸ਼ਨ, ਇਹਦਾ ਕੀ ਮੁੱਦਾ ਜੀ, 12 ਤੇ 8 4?
ਕੁਝ ਨਹੀਂ ਹੁੰਦਾ, ਉਹ 12 4 8 ਦਾ ਨਹੀਂ। ਜਿਹੜੀ ਕਨਸਟੀਟਿਊਸ਼ਨ ਸਾਨੂੰ ਪ੍ਰੋਵੀਜ਼ਨ ਹੈ, ਜੇ 8 4 ਦੀ ਪ੍ਰੋਵੀਜ਼ਨ ਹੈ, 6 6 ਦੀ ਪ੍ਰੋਵੀਜ਼ਨ ਹੈ, ਪ੍ਰੋਵੀਜ਼ਨ ਅਪਲਾਈ ਕੀਤੀ ਜਾਏਗੀ। ਜੋ ਲੋਕੀ ਪਾਸ ਕਰਨਗੇ, ਅਸੀਂ ਉਹਦੇ ਮੁਤਾਬਕ ਕਰਾਂਗੇ। ਕਿਸੇ ਇੱਕ ਬੰਦੇ ਦੀ ਡਿਮਾਂਡ ਨਹੀਂ ਨਾ ਹੋਣੀ ਚਾਹੀਦੀ। ਜਿਸ ਗੱਲ 'ਚ ਪਪੂਲੈਰਿਟੀ ਹੈ, ਜਿਸ ਗੱਲ 'ਚ ਸਮਝ ਹੈ, ਜਿਸ ਗੱਲ 'ਚ ਜ਼ਰੂਰੀ ਚੀਜ਼ ਸਮਝੀ ਜਾਏਗੀ। ਟੀਮ ਸਾਰੇ ਤੁਹਾਡੇ ਸਾਹਮਣੇ ਅੱਜ ਤੁਸੀਂ ਦੇਖੋ, 100 ਬੰਦਾ ਬੈਠਾ ਗਰੁੱਪ ਦਾ, ਇਹ ਸਾਰਿਆਂ ਨੇ ਕਿੰਨੀ ਤਾਰੀਫ ਕੀਤੀ ਹੈ ਵਰਕਿੰਗ ਦੀ।
ਕਿਹੜਾ ਗਰੁੱਪ?
ਪਰ ਗੁੱਡਵਿਲ ਗਰੁੱਪ ਵਾਲੇ ਕਹਿੰਦੇ ਤੁਸੀਂ ਸਾਡੇ ਨਾਲ ਮਿਲ ਕੇ ਨਹੀਂ ਚੱਲਦੇ, ਪ੍ਰੋਗਰੈਸਿਵ ਵਾਲੇ ਗੁੱਡਵਿਲ ਨਾਲ ਮਿਲ ਕੇ ਨਹੀਂ ਚੱਲਦੇ।
ਨਹੀਂ, ਇਹ ਕੋਈ ਐਸੀ ਕੋਈ ਗੱਲ ਨਹੀਂ ਹੈ। ਪਹਿਲੀ ਗੱਲ ਤੁਹਾਨੂੰ
ਆ ਮਾਈਕ ਲਾ ਲਓ, ਇੱਕ ਮਾਈਕ।
ਸੀ ਵਾਲਾ ਹੈ ਨਹੀਂ। ਗੁੱਡਵਿਲ ਗਰੁੱਪ ਤੇ ਨਾਲ ਪ੍ਰੋਗਰੈਸਿਵ ਗਰੁੱਪ ਦੋਨਾਂ ਦੀ ਮਰਜ ਹੋ ਕੇ ਫਰੈਂਡਸ਼ਿਪ ਗਰੁੱਪ ਬਣਿਆ। ਉਹ ਦੋਨੋਂ ਗਰੁੱਪ ਖਤਮ ਹੋ ਗਏ ਸੀ। ਅੱਜ ਕੋਈ ਗਰੁੱਪ ਨੂੰ ਉਹ ਨਹੀਂ ਕਰ ਰਹੇ ਅਸੀਂ। ਦੋਨਾਂ ਦੇ ਬੰਦਿਆਂ ਦਾ ਇੱਕੋ ਗਰੁੱਪ ਹੈ, ਫਰੈਂਡਸ਼ਿਪ ਗਰੁੱਪ, ਤੇ ਉਹ ਅਸੀਂ ਸਾਰੇ ਬੈਠੇ ਆ। ਚਾਹੇ ਮੈਂ ਗੁੱਡਵਿਲ ਗਰੁੱਪ ਚੋਂ ਆਇਆ, ਇਹ ਪ੍ਰੋਗਰੈਸਿਵ ਗਰੁੱਪ ਚੋਂ ਆਏ ਨੇ, ਪਰ ਅੱਜ ਅਸੀਂ ਸਾਰੇ ਫਰੈਂਡਸ਼ਿਪ ਗਰੁੱਪ 'ਚ ਆ। ਜਿਹੜੇ ਆ ਡਾਇਰੈਕਟਰ ਖੜੇ ਨੇ, ਆਲਰੇਡੀ ਇਹ ਗੁੱਡਵਿਲ ਗਰੁੱਪ 'ਚ ਸੀ, ਅੱਜ ਇਹ ਸਾਰੇ ਫਰੈਂਡਸ਼ਿਪ ਗਰੁੱਪ 'ਚ ਨੇ।
ਲੇਕਿਨ ਗੁੱਡਵਿਲ ਗਰੁੱਪ ਵਾਲੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ, ਉਹ ਕਹਿੰਦੇ ਜਦੋਂ ਤੁਸੀਂ ਪੀਐਮ ਨੂੰ ਫੰਡ ਦੇਣ ਗਏ ਹੋ ਰਾਹਤ ਕੋਸ਼
ਲੇਕਿਨ ਅੱਜ ਗਰੁੱਪ ਦੇ ਵਿੱਚ
ਹੂੰ ਹੂੰ ਹੂੰ
ਵਾਲਾ, ਤਾਂ ਸਾਨੂੰ ਤਾਂ ਤੁਸੀਂ ਲੈ ਕੇ ਹੀ ਨਹੀਂ ਗਏ।
ਨਹੀਂ, ਜਦ ਤੁਸੀਂ ਡਾਕਟਰ ਬਲਵੀਰ ਨੇ ਇੱਥੇ ਉਰੇ ਹੀ ਸੀਗੇ, ਡਾਕਟਰ ਬਲਵੀਰ ਇੱਥੇ ਆਏ ਤੇ ਉਦੋਂ ਹੀ ਸਾਡੇ ਸੈਕਟਰੀ ਸਾਹਿਬ ਵੀ ਇੱਥੇ ਹੀ ਸਾਰੇ ਸੀ।
ਆਹੀ ਆਹੀ ਕੁਰਸੀ ਬਣਾ
ਉਹਨਾਂ ਦੇ ਆਪਣੇ ਰੁਝਾਨ ਸੀਗੇ। ਅਸੀਂ ਸਾਰਿਆਂ ਨੂੰ ਗਰੁੱਪ ਦੇ ਵਿੱਚ ਮੈਸੇਜ ਕੀਤਾ ਸੀ ਤੇ ਸਾਰੇ ਬੰਦੇ ਉੱਥੇ ਪਹੁੰਚੇ ਸੀਗੇ।
ਤੁਹਾਡੀ ਮੈਨੇਜਮੈਂਟ
ਮੈਸੇਜ ਤੁਸੀਂ ਅੱਜ ਵੀ ਗੁੱਡਵਿਲ ਗਰੁੱਪ ਵਾਲਿਆਂ ਨੂੰ ਕੀਤਾ, ਕਹਿੰਦੇ ਤੁਸੀਂ ਫੋਨ ਕੀਤਾ।
ਨਹੀਂ, ਸਾਰੇ ਫਰੈਂਡਸ਼ਿਪ ਗਰੁੱਪ ਐਗਜ਼ੈਕਟਿਵ ਟੀਮ ਨੂੰ,
ਸਰ,
ਤੁਹਾਡੀ ਇੱਕ ਮੈਨੇਜਮੈਂਟ ਦਾ
ਐਗਜ਼ੈਕਟਿਵ ਟੀਮ ਨੂੰ।
ਗਰੁੱਪ ਇਕੱਠੇ ਹੈ, ਜਿਹੜੇ ਗਰੁੱਪ ਇਕੱਠੇ, ਇਲੈਕਸ਼ਨ ਕਿਹਦੇ
ਰੋਲ।
ਬਿਲਕੁਲ।
ਨਾਲ ਹੋਣ ਜਾ ਰਹੀ ਹੈ? ਕੌਣ ਇਲੈਕਸ਼ਨ ਦੇ ਉੱਤੇ ਆਪੋਜ਼ਿਟ ਕੌਣ ਹੈ ਉਹਨਾਂ ਦੇ?
ਇਲੈਕਸ਼ਨ 'ਚ ਕੋਈ ਵੀ ਗਰੁੱਪ ਆ ਕੇ, ਕੋਈ ਗਰੁੱਪ ਨਹੀਂ ਹੈ ਜੀ, ਕੋਈ ਗਰੁੱਪ ਨਹੀਂ ਹੁੰਦਾ।
ਕਿਹੜਾ ਗਰੁੱਪ ਹੈ? ਜੀ ਜੀ।
ਕਲੱਬ ਦੀ ਜਿਹੜੀ ਇਲੈਕਸ਼ਨ ਹੈ, ਕੋਈ ਵੀ ਬੰਦਾ ਪਾਰਟਿਸਿਪੇਟ ਕਰ ਸਕਦਾ। ਜਿੰਨੇ ਵੀ ਬੰਦੇ ਨੇ ਕਿਸੇ ਵੀ ਗਰੁੱਪ 'ਚੋਂ ਆ ਕੇ, ਗਰੁੱਪ ਬਣਾ ਕੇ, ਨਵੇਂ ਬਣ ਕੇ, ਇਹ ਕਲੱਬ ਦੀ ਇਲੈਕਸ਼ਨ ਹੈ, ਇੱਥੇ ਕੋਈ ਪਰਮਾਨੈਂਟ ਉਹ ਨਹੀਂ ਹੁੰਦਾ।
ਕਾਫੀ ਮੈਂਬਰ ਅੱਜ ਮਿਸਿੰਗ ਹੈਗੇ ਆ, ਉਹਨਾਂ ਵੱਲੋਂ ਵੀ ਐਲੀਗੇਸ਼ਨ ਕਿ ਅਸੀਂ ਵੱਖਰੇ ਲਵਾਂਗੇ।
ਸਾਡੇ ਇਹ ਫਰੈਂਡਸ਼ਿਪ ਗਰੁੱਪ ਦੇ ਸਾਡੀ ਕੋਰ ਗਰੁੱਪ ਪੂਰਾ ਸੀਗਾ। ਜਿਹੜੀ ਸਾਡੀ ਫਰੈਂਡਸ਼ਿਪ ਗਰੁੱਪ ਹੈ, ਉਹਦੇ 'ਚ ਸਾਰੇ ਬੰਦਿਆਂ ਨੇ ਅੱਜ ਪਾਰਟਿਸਿਪੇਟ ਕੀਤਾ ਹੈ। ਸਾਰੇ ਉਰੇ ਆਏ ਨੇ ਤੇ ਸਾਰਿਆਂ ਨੇ ਸਾਰੀ ਟੀਮ ਦੀ ਸ਼ਲਾਘਾ ਵੀ ਕੀਤੀ ਹੈ ਤੇ ਨਾਲ ਜਿਹੜੇ CA ਵਾਲਾ ਇਸ਼ੂ ਸੀ, ਉਹਦੇ 'ਚ ਡਟ ਕੇ ਨਾਲ ਚੱਲਣ ਦਾ ਮੁਕਾਬਲਾ ਉਹ ਵੀ ਕੀਤਾ ਹੈ, ਵਾਅਦਾ ਵੀ ਕੀਤਾ ਹੈ।
ਇੱਕ CA ਦੇ ਖਿਲਾਫ ਜਿਹੜਾ ਆਪਾਂ ਕਹਿੰਦੇ 15 ਸਾਲ ਤੋਂ ਜਿਹੜੀ ਹੈਗੀ ਹੈ ਵੀ ਸਾਰੀ ਛਾਣਬੀਨ ਹੈਗੀ, ਪਹਿਲਾਂ ਵੀ ਕੀਤੀਆਂ ਹੈਗੀਆਂ, ਉਹਦੀ ਮੰਗ ਕਰੋਗੇ ਜੀ?
ਜਿਹੜਾ CA ਸਾਹਿਬ ਅਸ਼ੋਕ ਜੀ ਨੇ, ਉਹਨਾਂ ਦਾ AGM ਦੇ ਵਿੱਚ ਉਹਨਾਂ ਨੂੰ ਅਸੀਂ ਸਾਰੇ ਕਲੱਬ ਨੇ ਉਹਨਾਂ ਨੂੰ ਇੱਥੋਂ ਡਿਸਚਾਰਜ ਕਰਤਾ ਸੀ, ਬਾਹਰ ਕੱਢਤਾ ਸੀ ਕਿ ਵੀ ਕਹਿਤਾ ਸੀਗਾ ਕਿ ਵੀ ਅੱਜ ਤੁਹਾਡੀ ਸਰਵਿਸ ਨਹੀਂ ਲੈਣੀ ਆ। ਨੰਬਰ 2 ਤੇ ਉਸ ਤੋਂ ਬਾਅਦ ਉਹਨਾਂ ਨੇ ROC 'ਚ ਕੰਪਲੇਂਟ ਕੀਤੀ। ਕੰਪਲੇਂਟ ਜਾ ਕੇ ROC ਨੇ ਵੀ ਫੈਸਲਾ RGMC club ਦੇ ਹੱਕ 'ਚ ਦਿੱਤਾ। ਫਿਰ ਉਸ ਤੋਂ ਬਾਅਦ ਉਹ ਦਿੱਲੀ ਗਏ, ਉੱਥੇ ਅਜੇ ਪੈਂਡਿੰਗ ਸੀਗਾ ਕੇਸ। ਉਹਨਾਂ ਨੇ ਪਟਿਆਲਾ police ਨੂੰ ਇੱਕ ਕੰਪਲੇਂਟ ਦਰਜ ਕਰਾਤੀ ਸਾਡੇ 8 ਡਾਇਰੈਕਟਰਾਂ ਦੇ ਅਗੇਂਸਟ। ਉਹ 8 ਡਾਇਰੈਕਟਰਾਂ ਨੇ ਜਦ ਕੰਪਲੇਂਟ ਕੀਤੀ ਤੇ ਫਿਰ ਅਸੀਂ CA ਦੇ ਅਗੇਂਸਟ ਜਿਹੜੇ ਉਰੇ ਘਪਲੇ ਕਰਦੇ ਸੀ ਜਾਂ ਕੁਝ ਸੀਗਾ, ਉਹ ਜਗ ਜ਼ਾਹਿਰ ਕੀਤੇ ਤੇ SSP ਨੇ IPS ਦੀ ਇੱਕ ਇਨਕੁਆਇਰੀ ਬਿਠਾ ਕੇ ਅਫਸਰਾਂ ਦੀ ਤੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਨਾਂ ਤੇ FIR register ਕੀਤੀ ਹੈ।
ਕਿੰਨਾ ਕੁ ਘਪਲਾ ਹੁਣ ਤੱਕ ਸਾਹਮਣੇ ਆਇਆ ਜੀ, ਮਤਲਬ ਕਿੰਨੇ ਟਾਈਮ?
ਅਜੇ ਇਨਵੈਸਟੀਗੇਸ਼ਨ ਜਾਰੀ ਹੈ। 2015 ਤੋਂ ਲੈ ਕੇ ਹੁਣ ਤੱਕ 2025 ਤੱਕ ਕਾਫੀ ਲੰਬੀ ਹੈ। ਉਹਦੇ ਲਈ 7 ਮੈਂਬਰੀ ਕਮੇਟੀ ਕਲੱਬ ਨੇ ਬਣਾਤੀ ਹੈ, ਜੋ police ਦੇ ਨਾਲ ਮਿਲ ਕੇ ਜੋ ਵੀ ਅੱਜ ਤੱਕ ਦਾ ਘਪਲਾ ਹੋਊਗਾ ਜਾਂ ਕੁਝ ਵੀ ਕੀਤਾ ਹੋਏਗਾ, ਉਹਦਾ ਉਹ ਨਿਰੀਖਣ ਕਰਨਗੇ ਜੀ ਸਾਰਾ।
Must be in crores.
ਹਾਂਜੀ।
ਕਰੋੜਾਂ ਚ ਆਏਗੀ ਘਪਲਾ?
ਦੇਖੋ, ਇਹਦੇ ਵਰਡਸ ਨਹੀਂ ਕਹਿ ਸਕਦੇ, ਲੱਖਾਂ ਜਾਂਦਾ, ਕਰੋੜਾਂ ਜਾਂਦਾ ਹੈ। ਉਹਦਾ ਜਦ ਡਾਕੂਮੈਂਟੇਸ਼ਨ ਸਾਹਮਣੇ ਆਏਗੀ, ਸਾਰੇ ਇਹ ਸੱਤ ਮੈਂਬਰੀ ਕਮੇਟੀ ਫੈਸਲਾ ਕਰੇਗੀ, ਦੇਖੇਗੀ, ਜੋ ਵੀ ਹੋਏਗਾ ਉਹ ਸਾਰਾ ਜਗ ਜ਼ਾਹਿਰ ਕੀਤਾ ਜਾਏਗਾ।
ਇੱਕ ਟੁੰਡੀਆ ਸਾਹਿਬ ਤੇ ਹੋਰ ਮੈਂਬਰਾਂ ਨੇ ਅਨਾਉਂਸ ਜਿਹੜਾ ਸਪੀਚ ਕਰਕੇ ਕਿਹਾ ਹੈ ਵੀ ਕਾਫੀ ਐਟੀਟਿਊਡ ਹੈਗਾ CA ਦੇ ਵਿੱਚ, ਕਾਰਨ ਕੀ ਹੈ? ਕੁਛ ਹੈ ਕਿਸੇ ਦੀ?
ਦੇਖੋ, ਜਿਹੜੇ CA ਸਾਹਿਬ ਨੇ, ਜਗ ਜ਼ਾਹਿਰ ਹੈ ਕਿ ਵੀ ਉਹਨਾਂ ਦੇ ਬਹੁਤ ਬੰਦਿਆਂ ਦਾ ਪਹਿਲਾਂ ਹੀ ਸਾਰੇ ਕਲੱਬ ਦੇ ਜਿੰਨੇ ਸੈਕਟਰੀ ਰਹੇ ਨੇ ਅੱਜ ਤੱਕ ਜਾਂ ਪ੍ਰੈਜ਼ੀਡੈਂਟ ਰਹੇ ਨੇ, ਉਹ ਸਾਰੇ ਉਹਨਾਂ ਤੋਂ ਨਿਰਾਸ਼ ਰਹੇ ਨੇ, ਦੁਖੀ ਰਹੇ ਨੇ। ਸਾਡੀ ਟੀਮ ਨੇ ਉਹ ਸਾਰੇ ਬੰਦਿਆਂ ਦੀ ਸਲਾਹ ਲੈ ਕੇ ਕਿ ਵੀ ਆਪਾਂ ਇਹਨਾਂ ਨੂੰ ਇੱਥੋਂ ਫਾਰਗ ਕਰ ਦਈਏ ਤੇ ਉਸ ਤੋਂ ਬਾਅਦ ਹੀ AGM 'ਚ ਫੈਸਲਾ ਕੀਤਾ ਗਿਆ, ਤਾਂ ਹੀ ਕੱਢੇ ਗਏ।
ਠੀਕ ਹੈ ਸਰ।
ਹਾਂ, ਚਲੋ।
ਪਹਿਲੀ ਗੱਲ ਤਾਂ ਮੈਂ ਸਾਰੇ ਫਰੈਂਡਸ਼ਿਪ ਗਰੁੱਪ ਦੇ ਜੋ ਮੈਂਬਰ ਜਿਨ੍ਹਾਂ ਨੇ ਅਟੈਂਡ ਕੀਤਾ ਅੱਜ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਦੂਜਾ, ਜਿਹੜੀ ਸਾਡੀ ਟੀਮ ਹੈ, ਉਸਨੇ ਜੋ ਜੋ ਆਪਣੀ ਕਾਰਗੁਜ਼ਾਰੀ ਦੱਸੀ ਹੈ, ਉਹ ਬਹੁਤ ਅੱਛੀ ਦੱਸੀ ਹੈ। ਇਹਨਾਂ ਨੂੰ ਮੈਂ ਹੌਸਲਾ ਅਫਜ਼ਾਈ ਵੀ ਦਿੰਦਾ ਹੈ ਤੇ ਨਾਲ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਕਲੱਬ ਲਈ ਅੱਛਾ ਕੰਮ ਕਰ ਰਹੇ ਹੈ। ਤੀਜੀ ਗੱਲ ਇਹ ਹੈ ਕਿ ਇਲੈਕਸ਼ਨਾਂ ਜੋ ਹੈ, ਉਹ ਰੂਲਸ ਦੇ ਮੁਤਾਬਕ, ਕੰਸਟੀਟਿਊਸ਼ਨ ਦੇ ਮੁਤਾਬਕ, ROC ਦੀ ਡਾਇਰੈਕਸ਼ਨ ਦੇ ਮੁਤਾਬਕ ਜਦੋਂ ਟਾਈਮ ਹੈ ਉਸ ਤੋਂ ਪਹਿਲਾਂ ਹੋਣਗੀਆਂ, ਉਸ ਤੋਂ ਪਹਿਲਾਂ ਹੋਣਗੀਆਂ, ਉਸ ਤੋਂ ਬਾਅਦ ਨਹੀਂ ਹੁੰਦੀਆਂ। ਸੋ ਇਸ ਕਰਕੇ ਕੋਈ ਵੀ ਇਹੋ ਜਿਹੀ ਖਦਸ਼ਾ ਜਾਂ ਉਹ ਸਾਰੇ ਰੂਮਰਸ ਹੈ। ਹਰ ਬੰਦੇ ਆਪਣੀ, ਕੁਝ ਬੰਦੇ ਐਸੇ ਹੁੰਦੇ ਹੀ ਹੈ ਹਰ ਕਲੱਬ 'ਚ, ਹਰ ਸੰਸਥਾ 'ਚ, ਹਰ ਘਰ 'ਚ, ਜਿਨ੍ਹਾਂ ਨੇ ਪਵਾੜਾ ਪਾ ਕੇ ਰੱਖਣਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਮੋਟਿਵ ਹੈ, ਮੰਤਵ ਹੈ, ਉਹ ਪਵਾੜੇ 'ਚ ਹੀ ਨਿਕਲਦਾ ਹੈ। ਤੇ ਇਹ ਵੀ ਨਹੀਂ ਪੋਸੀਬਲ ਹੋ ਸਕਦਾ ਕਿ ਕੁਝ ਕੁ ਬੰਦੇ ਕਹਿਣ ਵੀ ਜੋ ਅਸੀਂ ਕਹਿੰਦੇ ਆ ਉਹੀ ਹੋਏ। ਹੋਣਾ ਤਾਂ ਉਹੀ ਚਾਹੀਦਾ ਨਾ ਜੀ ਜੋ ਸਾਰੇ ਚਾਹੁੰਦੇ ਆ, ਜੋ ਕੰਸੈਂਸਸ ਹੈ। ਲੇਕਿਨ ਕੁਝ ਇਨਸਾਨ ਐਸੇ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਯਾਰ ਮਾਈ ਵੇ ਔਰ ਹਾਈਵੇ, ਜਾਂ ਤਾਂ ਸਾਡੀ ਗੱਲ ਮੰਨੋ, ਨਹੀਂ ਅਸੀਂ ਚੱਲੇ। ਤੋਂ ਮੈਂ ਇਸ ਗਰੁੱਪ ਦਾ ਕੁਝ ਦੇਰ ਤੋਂ ਚੇਅਰਮੈਨ ਇਹਨਾਂ ਨੇ ਮੈਨੂੰ ਰੱਖਿਆ। ਮੈਂ ਤਾਂ ਇਹਨਾਂ ਨੂੰ ਬੜੀ ਬੇਨਤੀ ਕੀਤੀ ਹੈ ਵੀ ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਮੈਨੂੰ ਹੁਣ ਫਾਰਗ ਕਰੋ, ਹੋਰ ਬਥੇਰੇ ਬੰਦੇ ਚੰਗੇ ਆ ਮੇਰੇ ਤੋਂ ਨਾਲ ਵਧੀਆ ਮਿਲ ਜਾਣਗੇ ਤੁਹਾਨੂੰ। ਪਰ ਜਿੰਨੀ ਦੇਰ ਮੈਂ ਹੈ, ਇਹ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਚੇਅਰਮੈਨ ਹੁੰਦੇ ਵੀ ਕਦੀ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਇਹੀ ਕਰਨਾ ਹੈ, ਹੋਰ ਨਹੀਂ ਕਰਨਾ। ਕੰਸੈਂਸਸ ਨਾਲ ਕਰਦੇ ਸੀ ਅਸੀਂ। ਪਿਛਲੀ ਵਾਰੀ ਇਕੱਠੇ ਕੀਤੇ ਗਰੁੱਪ, ਉਹ ਵੀ ਕੰਸੈਂਸਸ ਨਾਲ ਕੀਤੇ। ਇੱਕ ਕਮੇਟੀ ਬਣਾਈ, ਉਹਨੇ ਕੀਤਾ, ਉਸ ਦੇ ਹਿਸਾਬ ਨਾਲ ਕੀਤੇ। ਮੈਂ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਪ੍ਰਧਾਨ ਬਣ, ਜਾਂ ਮੈਂ ਇਹ ਨਹੀਂ ਕਿਹਾ ਵੀ ਮੇਰੇ ਕੈਂਡੀਡੇਟ ਨੂੰ ਕਰੋ ਕਿਉਂਕਿ ਮੇਰਾ ਕੋਈ ਕੈਂਡੀਡੇਟ ਨਾ, ਮੈਂ ਕਦੀ ਕਿਸੇ ਨੂੰ ਇਹ ਕਿਹਾ। ਪਰ ਕੁਝ ਲੋਕ ਹੈ ਗਰੁੱਪਾਂ ਦੇ ਵਿੱਚ ਜਿਹੜੇ ਕਹਿੰਦੇ ਆ ਵੀ ਜੋ ਅਸੀਂ ਚਾਹੁੰਦੇ ਆ ਉਹੀ ਹੋਏ, ਉਹ ਥੋੜੀ ਜੀ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਅਸੀਂ ਸਾਰੇ ਉਰੇ ਇਕੱਠੇ ਹੋ ਕੇ ਤੁਹਾਡੇ ਸਾਹਮਣੇ ਅਸੀਂ ਬੈਠੇ ਹਾਂ। ਅਸੀਂ ਇਹੀ ਫੈਸਲਾ ਕੀਤਾ ਹੈ ਕਿ ਜੋ ਰੂਲਸ ਹੈ, ਜੋ ਰੈਗੂਲੇਸ਼ਨਸ ਹੈ, ਚਾਹੇ ਉਹ ROC ਦੇ ਹੈ, ਚਾਹੇ ਸਾਡੇ ਕੰਸਟੀਟਿਊਸ਼ਨ ਦੇ ਹੈ, ਉਹਨਾਂ ਨੂੰ ਨਹੀਂ ਵਾਇਓਲੇਟ ਕਰਨਾ ਅਸੀਂ। ਉਹਨਾਂ ਦੇ ਮੁਤਾਬਕ ਜੋ ਜੋ ਤਰੀਕੇ ਨਾਲ ਜੋ ਹੋ ਸਕਦਾ ਉਹੀ ਕਰਾਂਗੇ। ਕੋਈ ਵੀ ਐਸੀ ਚੀਜ਼ ਪੋਸੀਬਲ ਨਹੀਂ ਹੁੰਦੀ। ਜਦੋਂ ਤੁਸੀਂ ਇਲੈਕਸ਼ਨਾਂ ਕਰਾਉਣੀ ਹੈ ਜਾਂ ਕੋਈ ਤੁਸੀਂ ਆਰਗੇਨਾਈਜੇਸ਼ਨ ਚਲਾਣੀ ਹੈ, ਉਹਦੇ 'ਚ ਵਾਇਲੇਸ਼ਨ ਤਾਂ ਕਦੀ ਹੋ ਹੀ ਨਹੀਂ ਨਾ ਸਕਦੀ। ਵਾਇਲੇਸ਼ਨ ਹੋਏਗੀ ਤਾਂ ਤੁਹਾਡੇ ਤੇ ਇਲਜ਼ਾਮ ਆਏਗਾ।
ਜੇ ਮੈਂ ਸਰ ਇਲੈਕਸ਼ਨ ਦੀ ਗੱਲ ਕੀਤੀ, ਕਿਹੜੇ ਏਜੰਡੇ ਲੈ ਕੇ ਹੁਣ ਇਲੈਕਸ਼ਨ 'ਚ ਉਤਰੋਗੇ? ਕੀ ਕੀ ਜਿਹੜੀ ਉਹ ਕੀਤੀ ਹੈ ਕਾਰਗੁਜ਼ਾਰੀ ਜ਼ਿਕਰ ਕਰੋ।
ਦੇਖੋ, ਏਜੰਡੇ ਤਾਂ ਬੇਸਿਕਲੀ ਹਰ ਸਾਲ ਉਹੀ ਹੁੰਦੇ ਆ ਕਿ ਕਲੱਬ ਦੀ ਬਿਹਤਰੀ, ਤੇ ਕਲੱਬ ਦੀ ਬਿਹਤਰੀ ਜਿਹੜੀ ਹੈ ਉਹੀ ਸੈਂਟਰਲ ਇਸ਼ੂ ਹੁੰਦਾ। ਜੋ ਇਹ ਟੀਮ ਹੈ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ, ਪੈਸੇ ਕੋਈ ਨਜਾਇਜ਼ ਨਹੀਂ ਖਰਚ ਕੀਤੇ, ਠੀਕ ਹੈ। ਜੋ ਵੀ ਪੈਸਾ ਖਰਚ ਹੋਇਆ ਬੜੀ ਪਾਰਦਰਸ਼ਤਾ ਨਾਲ ਹੋਇਆ, ਰੂਲਸ ਦੇ ਮੁਤਾਬਕ ਹੋਇਆ, ਰੈਗੂਲੇਸ਼ਨਸ ਦੇ ਮੁਤਾਬਕ ਹੋਇਆ, ਫਾਈਨੈਂਸ਼ੀਅਲ ਔਰ ਫਿਸਕਲ ਰਿਸਪੌਂਸਿਬਿਲਟੀ ਨਾਲ ਹੋਇਆ। ਸੋ ਇਹ ਜਿਹੜੀਆਂ ਚੀਜ਼ਾਂ ਹੈ, ਇਹ ਹੀ ਸਾਡੇ ਏਜੰਡੇ ਹੁੰਦੇ ਆ ਕਲੱਬ ਦੇ ਮੈਂਬਰਾਂ ਦੇ। Basically club first, it is club first, not individual first. Club ਨੂੰ ਅਸੀਂ ਉੱਤੇ ਲੈ ਕੇ ਜਾਣਾ ਹੈ, ਇਹੀ ਏਜੰਡਾ ਹੈ ਸਾਡਾ।
ਠੀਕ ਹੈ, thank you.